ਤੇ Swarn Singh Tehna ਜੀ ਮੇਰੇ ਨਾਲ ਕਨੈਕਟ ਹੋ ਗਏ ਨੇ। ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome.
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਲੰਧਰ ਵਾਲੀ ਜ਼ਿਮਨੀ ਚੋਣ ਵੀ ਸਾਡੀ ਝੋਲੀ ਦੇ ਵਿੱਚ ਪਵੇਗੀ। ਅਮ੍ਰਿਤਪਾਲ ਸਿੰਘ ਨੂੰ 4 ਦਿਨ ਦੀ ਪੈਰੋਲ ਮਿਲੀ। 123 ਲੋਕਾਂ ਦਾ ਕਾਤਲ ਬਾਬਾ ਭਾਜਪਾ ਦੀ ਝੰਡੀ ਵਾਲੀ ਕਾਰ ਲੈ ਕੇ ਫਰਾਰ। ਕੰਗਣਾ ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਬੰਗਲੌਰ ਦੇ ਵਿੱਚ ਭੇਜੀ। ਗਾਇਕਾ ਗੁਰਮੀਤ ਬਾਵਾ ਦੀ ਧੀ ਦੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕੀਤੀ ਆਰਥਿਕ ਮਦਦ। ਭਗਵੰਤ ਮਾਨ ਨੇ ਕੱਢਿਆ ਜਲੰਧਰ ਦੇ ਵਿੱਚ ਰੋਡ ਸ਼ੋਅ। ਜਾਖੜ ਤੇ ਬਾਜਵਾ ਨੇ ਭਗਵੰਤ ਮਾਨ ਦੇ ਉੱਤੇ ਕੀਤੇ ਸ਼ਬਦਕ ਵਾਰ। ਪੰਜਾਬ ਦੀਆਂ 3 ਵਿਧਾਨ ਸਭਾ ਚੋਣਾਂ ਦੀ ਤਸਵੀਰ ਬਦਲੇਗੀ ਪੰਜਾਬ ਦਾ ਦ੍ਰਿਸ਼। ਬੀਬੀ ਸੁਰਜੀਤ ਕੌਰ ਦੇ ਪ੍ਰਸ਼ੰਸਕਾਂ ਨੇ ਕਿਹਾ ਕਿ ਇਹਨਾਂ ਨੂੰ ਜ਼ਬਰਦਸਤੀ ਲੈ ਗਏ ਸੀ ਆਮ ਆਦਮੀ ਪਾਰਟੀ 'ਚ। ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਂ ਦੇ ਉੱਤੇ ਮੰਗੇ ਜੇਲ੍ਹ ਦੇ ਵਿੱਚੋਂ ਪੈਸੇ। ਤੇ ਆਖਰੀ ਖਬਰ, ਸਰਨਾ ਨੇ ਬਾਗੀ ਧੜੇ ਦੇ ਉੱਤੇ ਚੁੱਕੇ ਸਵਾਲ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਅਮ੍ਰਿਤਪਾਲ ਸਿੰਘ ਨੂੰ ਹੁਣ ਪੈਰੋਲ ਮਿਲ ਗਈ ਹੈ ਤੇ ਸਹੁੰ ਚੁੱਕਣਗੇ, ਉਹਦੇ 'ਚ ਕੋਈ ਸ਼ਰਤਾਂ ਤੇ ਨਹੀਂ ਲਾਈਆਂ ਗਈਆਂ?
ਦੇਖੋ ਸਿੰਘ ਸਾਹਿਬ, ਜਿਹੜੀ ਜਾਣਕਾਰੀ ਮਿਲੀ ਹੈ ਉਹ ਇਹ ਹੈ ਜੀ ਕਿ 5 ਤਰੀਕ ਨੂੰ ਯਾਨੀ ਕਿ ਪਰਸੋਂ ਯਾਨੀ ਕਿ 5 ਜੁਲਾਈ ਨੂੰ ਅਮ੍ਰਿਤਪਾਲ ਸਿੰਘ ਨੇ ਸਹੁੰ ਚੁੱਕਣੀ ਹੈ। ਉਸੇ ਦਿਨ ਹੀ ਇੰਜੀਨੀਅਰ ਰਾਸ਼ਦ ਨੇ ਵੀ ਸਹੁੰ ਚੁੱਕਣੀ ਹੈ। ਐਤਕੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 2 ਜਿਹੜੇ ਆਜ਼ਾਦ ਜਿੱਤੇ ਆ ਜੇਲ੍ਹ ਦੇ ਵਿੱਚ ਬੈਠੇ, ਉਹਨਾਂ ਦੇ ਵਿੱਚੋਂ ਇੱਕ ਜੰਮੂ ਕਸ਼ਮੀਰ ਦੀ ਬਾਰਾਮੂਲਾ ਸੀਟ ਤੋਂ ਇੰਜੀਨੀਅਰ ਰਾਸ਼ਦ ਆ, ਜਿਨ੍ਹਾਂ ਦੇ ਉੱਤੇ ਯੂਆਪਾ ਤਹਿਤ ਪਰਚਾ ਦਰਜ ਹੈ। ਤੇ ਅਗਲੀ ਗੱਲ ਇਹ ਜੀ ਕਿ ਉਹ ਤਿਹਾੜ ਦੀ ਜੇਲ੍ਹ ਦੇ ਵਿੱਚ ਬੰਦ ਹੈ। ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿੱਤਿਆ ਤੇ ਉਹ ਜਿਹੜੇ ਆਪਾਂ ਜਾਣਦੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਸੋ ਇੰਜੀਨੀਅਰ ਰਾਸ਼ਦ ਦੇ ਬਾਰੇ ਪਹਿਲਾਂ ਖਬਰ ਆ ਗਈ ਸੀ ਵੀ 5 ਜੁਲਾਈ ਨੂੰ ਚੁੱਕਣੀ ਹੈ, ਪਰ ਅੱਜ ਦੀ ਜਾਣਕਾਰੀ ਇਹ ਹੈ ਕਿ ਅਮ੍ਰਿਤਪਾਲ ਸਿੰਘ ਨੂੰ 4 ਦਿਨ ਦੀ ਪੈਰੋਲ ਮਿਲ ਗਈ, 4 ਦਿਨ ਦੀ। ਇਸ ਵੇਲੇ ਪੰਜਾਬ ਪੁਲਿਸ ਦੀ ਟੀਮ ਆ ਜਿਹੜੀ ਉਹ ਰਾਹ ਦੇ ਵਿੱਚ ਡਿਬਰੂਗੜ੍ਹ ਦੇ ਵੱਲ ਜਾ ਰਹੀ ਹੈ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਕੱਲ੍ਹ ਨੂੰ ਅਮ੍ਰਿਤਪਾਲ ਨੂੰ ਜਹਾਜ਼ ਦੇ ਰਾਹੀਂ ਕਹਿੰਦੇ ਵੀ ਦਿੱਲੀ ਲੈ ਕੇ ਆਇਆ ਜਾਊਗਾ ਤੇ ਪਰਸੋਂ ਯਾਨੀ ਕਿ 5 ਤਰੀਕ ਨੂੰ ਅਮ੍ਰਿਤਪਾਲ ਨੇ ਸਪੀਕਰ ਦੇ ਕਮਰੇ ਦੇ ਵਿੱਚ ਜਾ ਕੇ ਸਹੁੰ ਚੁੱਕਣੀ ਆ। ਪਰ ਮੈਨੂੰ ਇਸ ਗੱਲ ਦੇ ਬਾਰੇ ਗਿਆਨ ਨਹੀਂ ਹੈ ਵੀ ਕਿਉਂਕਿ ਇੱਕ ਦਿਨ ਤਾਂ ਚਲੋ ਸਹੁੰ ਚੁੱਕਣ ਵਾਲੀ ਗੱਲ ਹੋ ਗਈ, ਬਾਕੀ 3 ਦਿਨ ਉਹਨੇ ਕਿੱਥੇ ਲਾਉਣੇ ਆ, ਕੀ ਪੰਜਾਬ ਦੇ ਵਿੱਚ ਆਉਣਾ, ਪਰਿਵਾਰ ਦੇ ਮੈਂਬਰਾਂ ਨੂੰ ਕਿੱਥੇ ਮਿਲਣਾ, ਕੀ ਹੋਊਗਾ, ਇਹਦੇ ਬਾਰੇ ਗਿਆਨ ਨਹੀਂ, ਪਰ ਸਹੁੰ ਚੁੱਕਣ ਵਾਲਾ ਮਸਲਾ ਹੱਲ ਹੋ ਗਿਆ ਜੀ।
ਤੇ ਜਿਹੜਾ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ?
ਹਾਂ ਬਿਲਕੁਲ ਜੀ, ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਜੀ।
ਜੇ ਉਹ ਚਾਹੁੰਦੇ ਨੇ ਤਾਂ ਕੀ ਉਹ ਬਾਕੀ ਦੇ ਦਿਨ ਰਾਜ ਸਭਾ ਦੇ ਆਪਣੇ ਲੋਕ ਸਭਾ ਦੇ ਸੈਸ਼ਨ ਦੇ ਵਿੱਚ MP ਦੇ ਤੌਰ ਤੇ ਬੈਠ ਸਕਦੇ ਨੇ ਤੇ ਬੋਲ ਸਕਦੇ ਨੇ?
ਦੇਖੋ, ਇਹਦੇ ਬਾਰੇ ਮੈਨੂੰ ਮੁਕੰਮਲ ਜਾਣਕਾਰੀ ਨਹੀਂ ਹੈ, ਪਰ ਕਿਉਂਕਿ ਉਹਨਾਂ ਨੂੰ ਪੈਰੋਲ 4 ਦਿਨ ਦੀ ਹੀ ਮਿਲੀ ਹੈ ਤੇ ਸੈਸ਼ਨ ਹਾਲੇ ਕਾਫੀ ਲੰਮਾ ਸਮਾਂ ਚੱਲਣਾ। ਹੁਣ ਇਹ ਵਕਤ ਦੱਸੂਗਾ ਵੀ ਭਾਈ ਨਿਯਮ ਕਾਨੂੰਨ ਸ਼ਰਤਾਂ ਸੰਵਿਧਾਨ ਕੀ ਕਹਿੰਦਾ, ਇਹਦੇ ਬਾਰੇ ਜਾਣਕਾਰੀ ਨਹੀਂ ਹੈ।
ਅੱਛਾ, ਜਿਹੜਾ ਉਹ ਬਾਬਾ ਸੀ ਜਿਹੜੇ ਤੁਸੀਂ ਕੱਲ੍ਹ ਦੱਸੀ ਸੀ, ਜਿਹਦੇ ਸਟੈਂਪੀਡ ਹੋ ਗਈ ਸੀ, ਭਗਦੜ ਮਚ ਗਈ ਸੀ ਤੇ ਕਈ ਬੰਦੇ ਮਾਰੇ ਗਏ 100 ਤੋਂ ਵੱਧ, ਉਹਦਾ ਕੀ ਬਣਿਆ ਫਿਰ?
ਸਾਹਿਬ, ਇਹ ਸਾਡੀ ਬਦਕਿਸਮਤੀ ਹੈ ਜੀ। ਦੇਖੋ ਵੀ ਪੰਜਾਬ ਦੇ ਤੇ ਦੇਸ਼ ਦੇ ਲੋਕ ਆ ਜਿਹੜੇ, ਉਹ ਵੱਖ-ਵੱਖ ਜਾਲੀ ਜਿਹੇ ਬਾਬਿਆਂ ਦੇ ਪਿੱਛੇ ਫਿਰਦੇ ਆ। ਕਈ ਚਲੋ ਡੇਰੇਦਾਰ ਚੰਗੇ ਕੰਮ ਵੀ ਕਰਦੇ ਸੀ, ਸਤਿਕਾਰ ਕਰਦੇ ਆ, ਪਰ ਬਹੁਤ ਸਾਰੇ ਦੁਕਾਨਾਂ ਵੀ ਚਲਾਉਂਦੇ ਆ ਆਪਦੀਆਂ ਤੇ ਕਈ ਲੋਕਾਂ ਦੇ ਉੱਤੇ ਕਈ ਤਰ੍ਹਾਂ ਦੇ ਪਰਚੇ ਵੀ ਦਰਜ ਹੈ। ਤੇ ਉਹਨਾਂ ਦੇ ਵਿੱਚੋਂ ਇੱਕ ਹਾਥਰਸ ਜ਼ਿਲ੍ਹੇ ਦੇ ਵਿੱਚ ਭੁਲਰਈ ਪਿੰਡ, 47 ਕਿਲੋਮੀਟਰ ਦੂਰ ਉੱਥੋਂ ਹਾਥਰਸ ਤੋਂ ਯੂਪੀ ਦੇ ਵਿੱਚ, ਉੱਥੇ ਜਿਹੜੀ ਕੱਲ ਭਗਦੜ ਮੱਚੀ ਸੀਗੀ ਸਤਸੰਗ ਦੇ ਪ੍ਰੋਗਰਾਮ ਦੇ ਮੌਕੇ, ਇੱਥੇ 123 ਲੋਕਾਂ ਦੀ ਮੌਤ ਦੀ ਪੁਸ਼ਟੀ ਹੁਣ ਤੱਕ ਹੋ ਚੁੱਕੀ ਹੈ ਜੀ। 150 ਦੇ ਕਰੀਬ ਲੋਕ ਜ਼ਖਮੀ ਆ। ਉਹਨਾਂ ਦੇ ਵਿੱਚੋਂ ਕਈ ਜਿਹੜੇ ਮਰਦ ਕੰਡੇ ਆ, ਉਹਨਾਂ ਦੀ ਮੌਤ ਦੇ ਵਿੱਚ ਵਾਧਾ ਹੋ ਸਕਦਾ, ਮੌਤ ਦੀ ਗਿਣਤੀ ਦੇ ਵਿੱਚ, ਅੰਕੜੇ ਦੇ ਵਿੱਚ। ਤੇ ਉਸ ਤੋਂ ਅਗਲੀ ਜਾਣਕਾਰੀ ਮਹੱਤਵਪੂਰਨ ਇਹ ਆ ਵੀ ਜਿਹੜਾ ਇਹ ਡੇਰੇ ਵਾਲਾ ਬੰਦਾ, ਜਿਹੜਾ ਕਿ ਕਹਿੰਦਾ ਜੀ ਮੈਂ ਭੋਲਾ ਬਾਬਾ ਜੀ ਦਾ ਨਾਂ ਰੱਖਿਆ, ਇਹ ਬੰਦੇ ਦੇ ਉੱਤੇ ਜਬਰ ਜਨਾਹ ਦੇ ਪਰਚੇ ਵੀ ਦਰਜ ਰਹੇ ਆ, ਪਰ ਇਹ ਬੰਦਾ ਬਾਹਰ ਆ ਕੇ ਜੇਲ੍ਹ ਦੇ ਵਿੱਚੋਂ ਤੇ ਫਿਰ ਭੋਲਾ ਬਾਬਾ ਬਣ ਗਿਆ। ਅੱਜ ਇਹਦੇ ਲੱਖਾਂ ਦੀ ਗਿਣਤੀ ਵਿੱਚ ਫੋਲੋਅਰ ਆ ਤੇ ਰਾਜਨੀਤਿਕ ਲੋਕ ਇਹਦਾ ਪਾਣੀ ਭਰਦੇ ਆ। ਉਹ ਬਾਬਾ ਹਾਲੇ ਤੱਕ ਇੱਕ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਉਹਨੇ ਕੱਢਿਆ ਕਿ ਭਾਈ ਮੇਰੇ ਤੋਂ ਗਲਤੀ ਹੋ ਗਈ ਆ, ਮੈਨੂੰ ਆਸ਼ਰਮ ਦੇ ਵਿੱਚ ਆਏ, ਪ੍ਰੋਗਰਾਮ ਦੇ ਵਿੱਚ ਆਏ, ਸਤਸੰਗ 'ਚ ਆਏ ਲੋਕਾਂ ਦੇ ਮਰਨ ਦਾ ਦੁੱਖ ਹੈ। ਉਹ ਆਪਣਾ ਕਾਫਲਾ ਲੈ ਕੇ, ਗੱਡੀਆਂ ਨੂੰ ਢੂੰ ਢੂੰ ਕਰਦੀਆਂ ਗੱਡੀਆਂ ਨੂੰ ਸਿਕਿਉਰਿਟੀ ਲੈ ਕੇ ਤੇ ਇੱਕ ਹੋਰ ਆਸ਼ਰਮ 'ਚ ਚਲਾ ਗਿਆ। ਉੱਥੇ ਯੂਪੀ ਦੀ ਪੁਲਿਸ ਦਾ ਪਹਿਰਾ ਸਖਤ ਲਾਤਾ। ਫਿਰ ਉਸ ਤੋਂ ਕੁਝ ਘੰਟਿਆਂ ਬਾਅਦ ਉਹ 5-6 ਗੱਡੀਆਂ ਦਾ ਕਾਫਲਾ ਲੈ ਕੇ ਕਿਤੇ ਨਿਕਲਿਆ, ਉਹਦੇ ਵਿੱਚੋਂ ਕੁਝ ਗੱਡੀਆਂ ਦੇ ਉੱਤੇ ਬੀਜੇਪੀ ਦੀ ਝੰਡੀ ਲੱਗੀ ਸੀ। ਸੋ ਮਤਲਬ ਇਹ ਆ ਕਿ ਉਸ ਬੰਦੇ ਨੇ ਇੱਕ ਵਾਰ ਵੀ ਇਹ ਗੱਲ ਆਪਣੇ ਮੂੰਹ ਦੇ ਵਿੱਚੋਂ ਨਹੀਂ ਕੱਢੀ ਕਿ ਭਾਈ ਮੈਨੂੰ ਆਪਣੇ ਭਗਤਾਂ ਦੇ ਮਰਨ ਦਾ ਦੁੱਖ ਆ, ਸਾਡੇ ਕੋਲੋਂ ਕਪੈਸਿਟੀ ਜਿਹੜੀ ਵਧਣ ਕਰਕੇ ਲੋਕਾਂ ਦੀ ਸੰਗਤ ਦੀ ਤੇ ਫਿਰ ਉਹ ਸੰਭਾਲੀ ਨਹੀਂ ਗਈ ਸੰਗਤ। ਉਹਨੇ ਕੁਛ ਨਹੀਂ ਕਿਹਾ, ਲੋਕ ਮਰ ਗਏ ਮਰ ਗਏ। ਤੇ ਜਿਹੜੀ FIR ਦਰਜ ਹੋਈ ਆ, ਕਮਾਲ ਦੀ ਗੱਲ ਸੁਣ ਸਭ ਇਹ ਆ, FIR ਦੇ ਵਿੱਚ ਉਹਦਾ ਨਾਂ ਹੀ ਹੈ ਨਹੀਂਗਾ।
ਅੱਛਾ, ਜਿਹੜੀ ਬੀਬੀ ਕੁਲਵਿੰਦਰ ਕੌਰ ਨੇ ਚਪੇੜ ਮਾਰੀ ਸੀ ਕੰਗਣਾ ਰਣੌਤ ਦੇ, ਬੰਗਲੌਰ ਉਹਦੀ ਬਦਲੀ ਕਰ ਦਿੱਤੀ ਹੈ ਜਾਂ ਬੰਗਲੌਰ ਉਹ ਵੈਸੇ ਗਈ ਹੈ?
ਨਹੀਂ ਜੀ ਨਹੀਂ, ਉਹਦੀ ਬਦਲੀ ਕਰ ਦਿੱਤੀ ਗਈ ਆ, ਬੰਗਲੌਰ ਦੇ ਵਿੱਚ ਉਹਦੀ ਬਦਲੀ ਕਰ ਦਿੱਤੀ ਗਈ ਆ। ਤੇ ਦੂਜੀ ਮਹੱਤਵਪੂਰਨ ਗੱਲ ਹੈ ਜੀ ਕਿ ਜਿਹੜੀ ਇਹ ਬੀਬੀ ਕੁਲਵਿੰਦਰ ਕੌਰ ਆ, ਇਹ ਤੇ ਇਹਦਾ ਪਤੀ ਦੋਵੇਂ ਜਾਣੇ CISF ਦੇ ਵਿੱਚ ਨੌਕਰੀ ਕਰਦੇ ਆ।
ਹੂੰ ਹੂੰ
ਦੋਵਾਂ ਦੀ ਹੀ ਪਤਾ ਲੱਗਾ ਜੀ ਬਦਲੀ ਆ ਜਿਹੜੀ ਉਹ ਕਰ ਦਿੱਤੀ ਗਈ ਆ ਬੰਗਲੌਰ ਦੇ ਵਿੱਚ। ਮੈਨੂੰ ਹੁਣੇ ਹੁਣੇ ਰਿਪੋਰਟ ਮਿਲੀ ਆ ਵੀ ਹਾਲੇ ਉਹ ਸਸਪੈਂਡ ਹੀ ਆ, ਹਾਲੇ ਬਹਾਲ ਨਹੀਂ ਹੋਏ, ਪਰ ਬਦਲੀ ਉਹਦੀ ਬੰਗਲੌਰ ਦੀ ਕਰ ਦਿੱਤੀ ਗਈ, ਜਿਹਨੂੰ ਹੁਣ ਬੰਗਲੁਰੂ ਕਹਿੰਦੇ ਆ। ਤੇ ਇਸ ਕੁੜੀ ਦੇ ਭਰਾ ਸ਼ੇਰ ਸਿੰਘ ਨੇ ਗੱਲ ਕਹੀ ਆ ਵੀ ਪਹਿਲਾਂ ਭਾਣਜਾ ਭਾਣਜੀ ਸਾਡੇ ਕੋਲੇ ਇੱਥੇ ਸੀ, ਹੁਣ ਬੰਗਲੌਰ ਦੇ ਵਿੱਚ ਪੜ੍ਹਨ ਲਾ ਦਿੱਤੇ ਗਏ ਆ। ਸੋ ਇਹ ਬੜੀ ਚਰਚਾ ਦੇ ਵਿੱਚ ਗੱਲ ਸੀ। ਅੱਜ ਇਹ ਕੰਗਣਾ ਰਣੌਤ ਨੇ ਵੀ ਅਪੀਲ ਕੀਤੀ ਆ ਲੋਕਾਂ ਨੂੰ, ਉਹਨੇ ਪੰਜਾਬ ਦਾ ਨਾਂ ਨਹੀਂ ਲਿਆ, ਕਹਿੰਦੀ ਵੀ ਜੇ ਭੂਮੀ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁਝ ਕੁ ਵਾਰਦਾਤਾਂ ਇਹੋ ਜਿਹੀਆਂ ਵਾਪਰ ਰਹੀਆਂ, ਜਿਹਨੂੰ ਉਸ ਕੁੱਟਮਾਰ ਦੀ ਗੱਲ ਆਪਾਂ ਕਹਿੰਦੇ ਆ, ਵੀ ਭਾਈ ਦੇਵ ਭੂਮੀ ਕਿਸੇ ਨੂੰ ਲੜਨ ਝਗੜਨ ਵਾਸਤੇ ਪ੍ਰੇਰਿਤ ਨਹੀਂ ਕਰਦੀ, ਤੁਸੀਂ ਇੱਥੇ ਆਓ, ਇੱਥੇ ਖੁਸ਼ੀਆਂ ਲਓ, ਇੱਥੇ ਟਾਈਮ ਸਪੈਂਡ ਕਰੋ। ਪਰ ਗੱਲ ਇਹ ਆ ਵੀ ਉੱਥੇ ਲੋਕ ਜਾਂਦੇ ਜਦੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇ ਕੁਝ ਕੁ ਲੋਕਾਂ ਦੇ ਨਾਲ ਕੌੜੇ ਤਜਰਬੇ ਹੋਏ ਆ, ਇਸ ਕਰਕੇ ਲੋਕਾਂ ਨੇ ਹਿਮਾਚਲ ਵੱਲ ਜਾਣਾ ਹਾਲ ਦੀ ਘੜੀ ਘਟਾਇਆ ਹੋਇਆ ਜੀ।
ਹੂੰ ਹੂੰ ਸੋ ਹਾਲੇ ਸਸਪੈਂਡ ਹੀ ਆ ਕੁਲਵਿੰਦਰ ਕੌਰ?
ਹਾਂ ਬਿਲਕੁਲ ਜੀ, ਹਾਲੇ ਸਸਪੈਂਡ ਆ, ਪਰ ਜਿਵੇਂ ਉਹਦੀ ਬਦਲੀ ਕੀਤੀ ਗਈ ਸ਼ਾਇਦ ਛੇਤੀ ਬਹਾਲ ਵੀ ਹੋ ਜਾਏਗੀ।
ਅੱਛਾ, ਗੁਰਮੀਤ ਕੌਰ ਬਾਵਾ ਦੀ ਬੇਟੀ ਹੈ ਜਿਹੜੀ, ਉਸ ਨੂੰ ਕੀ ਤਕਲੀਫ ਹੋ ਗਈ ਸੀ? ਮੰਤਰੀ ਨੇ ਕੀ ਮਦਦ ਕੀਤੀ ਹੈ?
ਸਿੰਘ ਸਾਹਿਬ, 10 ਕੁ ਦਿਨ ਪਹਿਲਾਂ ਨਾ ਅਸੀਂ ਇੱਕ ਪ੍ਰੋਗਰਾਮ ਕੀਤਾ ਸੀ, ਮੈਂ ਜਾ ਕੇ ਇੰਟਰਵਿਊ ਕੀਤੀ ਸੀਗੀ ਗਲੋਰੀ ਬਾਵਾ ਦੀ। ਮੈਂ ਧੰਨਵਾਦੀ ਹਾਂ ਪੰਜਾਬ ਦੇ ਮੰਤਰੀ ਸਾਹਿਬ ਦਾ ਵੀ, ਬਾਕੀ ਪੰਜਾਬੀਆਂ ਦਾ ਵੀ, ਜਿਨ੍ਹਾਂ ਨੇ ਉਹ ਇੰਟਰਵਿਊ ਦੇਖੀ ਤੇ ਉਸ ਕੁੜੀ ਦੀ ਮਦਦ ਬਹੁਤ ਕੀਤੀ ਹੈ। ਗੁਰਮੀਤ ਬਾਵਾ ਨੂੰ ਪਦਮ ਭੂਸ਼ਣ ਪੁਰਸਕਾਰ ਮਿਲਿਆ ਸੀ।
ਹੂੰ ਹੂੰ
ਗੁਰਮੀਤ ਬਾਵਾ ਦੁਨੀਆ ਦੇ ਉੱਤੇ ਨਹੀਂ ਆ, ਮਹਾਨ ਗਾਇਕ ਹੈ ਗੁਰਮੀਤ ਬਾਵਾ। ਉਹਨਾਂ ਦੇ ਪਤੀ ਦੇਵ ਕਿਰਪਾਲ ਬਾਵਾ ਦੀ ਵੀ ਮੌਤ ਹੋ ਗਈ ਸੀ। ਉਹਨਾਂ ਦੀ ਧੀ ਰਾਣੀ ਲਾਚੀ ਬਾਵਾ ਦੀ ਵੀ ਪਿੱਛੇ ਜੇ ਮੌਤ ਹੋਈ ਹੈ ਕੈਂਸਰ ਦੇ ਕਰਕੇ। ਹੁਣ ਦੋ ਜਣੀਆਂ ਬਾਕੀ ਨੇ ਗੁਰਮੀਤ ਬਾਵਾ ਦੀਆਂ ਧੀਆਂ, ਇੱਕ ਗਲੋਰੀ ਬਾਵਾ, ਇੱਕ ਹੋਰ ਧੀ ਆ। ਜਿਹੜੀ ਦੂਜੀ ਧੀ ਆ ਜਿਉਂਦੀ ਤੇ ਉਹ ਮੈਂਟਲੀ ਤੌਰ ਤੇ ਡਿਸਟਰਬ ਆ। ਉਹਦੇ ਬੱਚੇ ਵੀ, ਲਾਚੀ ਦੇ ਬੱਚੇ ਵੀ ਤੇ ਗਲੋਰੀ ਆਪਦੇ ਬੱਚੇ ਵੀ ਬਹੁਤ ਔਖੇ ਹਾਲਾਤ ਦੇ ਵਿੱਚ ਪਾਲ ਰਹੀ ਆ। ਉਹਦੇ ਘਰ ਦੇ ਵਿੱਚ 5-6 ਦੁਕਾਨਾਂ ਹੈਗੀਆਂ, 5-6 ਦੁਕਾਨਾਂ ਉੱਤੇ 25 ਸਾਲ ਤੋਂ ਕਬਜ਼ਾ ਕੀਤਾ ਹੋਇਆ। ਮੈਂ ਜਾ ਕੇ ਦੇਖੀਆਂ, ਉਹ ਕਬਜ਼ੇ ਦੀਆਂ ਦੁਕਾਨਾਂ ਦੇ ਵਿੱਚ ਇੱਕ ਬੰਦੇ ਨੇ ਪ੍ਰਾਪਰਟੀ ਡੀਲਰ ਦਾ ਦਫ਼ਤਰ ਖੋਲ੍ਹਿਆ ਹੋਇਆ। ਕਮਾਲ ਦੀ ਗੱਲ ਇਹ ਆ, ਪ੍ਰਾਪਰਟੀ ਤੇ ਕਬਜ਼ਾ ਕਰਕੇ ਪ੍ਰਾਪਰਟੀ ਡੀਲਰ ਦਾ ਦਫ਼ਤਰ ਖੋਲ੍ਹੀ ਬੈਠੇ ਆ ਵੀ ਭਾਈ ਆ ਜਾਓ ਇੱਥੇ ਜ਼ਮੀਨ ਜਾਇਦਾਦ ਵੇਚੋ ਤੇ ਖਰੀਦੋ, ਕਿਰਾਏ ਤੇ ਲੈ ਲਓ ਕੋਠੀਆਂ। ਉਸ ਤੋਂ ਅਗਲੀ ਗੱਲ ਇਹ ਵੀ ਇਹ ਇੰਟਰਵਿਊ ਦੇਖ ਕੇ ਤੇ ਪੰਜਾਬ ਦੀ ਸਰਕਾਰ ਨੇ ਇੱਕ ਉਦਮ ਕੀਤਾ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ, ਉਹਨਾਂ ਦੀ ਡਿਊਟੀ ਲਾਈ ਆ। ਅੱਜ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਤੇ ਬਾਕੀ ਪ੍ਰਸ਼ਾਸਨਿਕ ਅਧਿਕਾਰੀ ਗਲੋਰੀ ਬਾਵਾ ਦੇ ਘਰ ਦੇ ਵਿੱਚ ਗਏ, ਗੁਰਮੀਤ ਬਾਵਾ ਦੇ ਘਰ ਦੇ ਵਿੱਚ। 1 ਲੱਖ ਰੁਪਈਆ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੀ ਤਨਖਾਹ ਦੇ ਵਿੱਚੋਂ ਦਿੱਤਾ ਤੇ 1 ਲੱਖ ਰੁਪਈਆ ਡੀਸੀ ਸਾਹਿਬ ਨੇ ਰੈੱਡ ਕਰਾਸ ਭਵਨ ਦੇ ਵਿੱਚੋਂ ਦਿੱਤਾ। ਸੋ 2 ਲੱਖ ਰੁਪਈਆ ਦਾ ਚੈੱਕ ਦੇ ਕੇ ਆਏ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਭਾਈ ਪੂਰੀ ਕੋਸ਼ਿਸ਼ ਕਰ ਰਹੇ ਆ ਵੀ ਇਹਨਾਂ ਦੁਕਾਨਦਾਰਾਂ ਦੇ ਨਾਲ ਬੈਠ ਕੇ ਕੋਈ ਤਾਲਮੇਲ ਕਰਕੇ ਵੀ ਇਸ ਮਸਲੇ ਦਾ ਹੱਲ ਕੱਢੀਏ ਤੇ ਜਾਂ ਇਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਕਰੀਏ ਜੀ।
ਉਹ ਕਿਰਾਇਆ ਵੀ ਨਹੀਂ ਦੇ ਰਹੇ, ਦੱਬੀ ਬੈਠੇ ਨੇ।
ਬਿਲਕੁਲ ਜੀ, ਕਿਰਾਇਆ ਵੀ ਨਹੀਂ ਦੇ ਰਹੇ ਲੰਮੇ ਸਮੇਂ ਤੋਂ, ਇੱਕ ਦਹਾਕੇ ਤੋਂ ਵੱਧ ਦਾ ਸਮਾਂ ਹੋ ਗਿਆ। ਗਲੋਰੀ ਬਾਵਾ ਨੇ ਮੈਨੂੰ ਇਹ ਗੱਲ ਕਹੀ ਕਿ ਮੇਰੀ ਮਾਂ ਵੀ ਇਸੇ ਦੁੱਖੋਂ ਮਰ ਗਈ ਵੀ ਘਰ ਦੇ ਵਿੱਚ ਹੀ ਆਪਣੇ ਬੈਠ ਕੇ ਸਾਨੂੰ ਹੀ ਅੱਖਾਂ ਦਿਖਾਈ ਜਾਂਦੇ ਆ, ਸਾਡੇ ਨਾਂ ਤੇ ਰਜਿਸਟਰੀ ਆ, ਸਾਡੇ ਨਾਂ ਤੇ ਬਿਜਲੀ ਦਾ ਬਿੱਲ ਆ, ਤੇ ਮੇਰਾ ਪਿਓ ਵੀ ਉਹ ਕਹਿੰਦੇ ਵੀ ਕੱਲਾ ਕੱਲਾ ਘਰ ਦੇ ਵਿੱਚ ਮਰਦ ਸੀਗਾ ਤੇ ਉਹ ਵੀ ਇਸੇ ਦੁੱਖੋਂ ਤੁਰ ਗਿਆ ਤੇ ਸਾਡੀ ਕੋਈ ਬਾਂਹ ਫੜਨ ਵਾਲਾ ਹੈ ਨਹੀਂ। ਉਹਨੇ ਇਹ ਗੱਲ ਕਹੀ ਸੀ ਜੀ।
ਅੱਛਾ, ਚੀਫ ਮਿਨਿਸਟਰ ਭਗਵੰਤ ਮਾਨ ਨੇ ਜਿਹੜਾ ਰੋਡ ਸ਼ੋਅ ਕੱਢਿਆ ਸੀ, ਕਿਵੇਂ ਰਿਹਾ?
ਦੇਖੋ, ਜਲੰਧਰ ਦੇ ਵਿੱਚ ਜੀ ਉਹਨਾਂ ਨੇ ਰੋਡ ਸ਼ੋਅ ਕੱਢਿਆ। ਰੋਡ ਸ਼ੋਅ ਕੱਢ ਕੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਵੱਧ ਤੋਂ ਵੱਧ ਐਤਕੀ ਜਿੱਤ ਆ ਜਿਹੜੀ ਉਹਦੇ ਨੇੜੇ ਪਹੁੰਚੇ ਹੋਏ ਆ। 10 ਜੁਲਾਈ ਨੂੰ ਜਿਹੜੀ ਜਲੰਧਰ ਦੇ ਵਿੱਚ ਪੱਛਮੀ ਦੇ ਵਿੱਚ ਵੋਟਾਂ ਪੈਣੀਆਂ ਤੇ ਚੀਫ ਮਿਨਿਸਟਰ ਸਾਹਿਬ ਨੇ ਗੱਲ ਕਹੀ ਹੈ ਜੀ ਕਿ ਐਤਕੀ ਜਲੰਧਰ ਵੈਸਟ ਤੇ Mahinder Bhagat is the best. ਉਹਨਾਂ ਨੇ ਕਿਹਾ ਜੀ ਕਿ ਮਹਿੰਦਰ ਭਗਤ ਹੀ ਜਿੱਤੂਗਾ। ਉਹ ਕਹਿੰਦੇ ਜਿਹੜੇ ਬਾਕੀ ਆ ਉਹ ਹਵਾ ਦੇ ਬੁੱਲੇ ਵਾਂਗੂ ਉੱਡ ਜਾਣੇ ਆ। ਅੱਜ ਜਲੰਧਰ ਦੇ ਅਵਤਾਰ ਨਗਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਰੋਡ ਸ਼ੋਅ ਕੱਢਿਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਸੀਟ ਸਾਡੀ ਝੋਲੀ ਦੇ ਵਿੱਚ ਪੈ ਗਈ ਸਮਝੋ ਜੀ।
ਹੂੰ ਹੂੰ ਤੇ ਜਾਖੜ ਤੇ ਬਾਜਵਾ ਸਾਹਿਬ ਕੀ ਕਹਿੰਦੇ ਨੇ?
ਜਿਹੜੇ ਪ੍ਰਤਾਪ ਸਿੰਘ ਬਾਜਵਾ ਤੇ ਸੁਨੀਲ ਜਾਖੜ ਹੋਰਾਂ ਨੇ ਅੱਜ ਸ਼ਬਦ ਵਾਰ ਕੀਤੇ ਆ, ਉਹ ਕਹਿੰਦੇ ਵੀ ਜਿਹੜੀ ਸੂਬੇ ਦੀ ਸਰਕਾਰ ਆ ਇਹ ਝੂਠ ਬੋਲਦੀ ਆ, ਕੁਫਰ ਤੋਲਦੀ ਆ। ਉਹ ਕਹਿੰਦੇ ਵੀ ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਸਮਾਨਤਾ ਨਹੀਂ ਹੈ। ਉਹ ਕਹਿੰਦੇ ਵੀ ਬੜੇ ਦੁੱਖ ਦੀ ਗੱਲ ਹੈ ਇਹ ਵੀ ਭਾਈ ਇਹ ਕਹਿੰਦੇ ਕੁਝ ਹੋਰ ਆ ਤੇ ਕਰਦੇ ਕੁਝ ਹੋਰ ਆ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸ਼ੀਤਲ ਅੰਗੁਰਾਲ ਤਾਂ ਬੰਦਾ ਬਹੁਤ ਮਾੜਾ, ਇਹ ਤਾਂ ਇਦਾਂ ਦਾ ਹੈ, ਇਹ ਤਾਂ ਉਦਾਂ ਦਾ ਹੈ। ਤੇ ਭਾਈ ਜੇਕਰ ਇਦਾਂ ਉਦਾਂ ਦਾ ਹੈ ਤੇ ਤੁਹਾਡੀ ਪਾਰਟੀ ਨੇ ਇਹਨੂੰ ਟਿਕਟ ਦਿੱਤੀ ਸੀ, ਤੁਹਾਡੀ ਪਾਰਟੀ ਨੇ ਇਹਨੂੰ ਜਿਤਾਇਆ ਸੀਗਾ, ਤੇ ਉਦੋਂ ਵੀ ਤਾਂ ਇਹਦੇ ਉੱਤੇ ਪਰਚੇ ਸੀ ਤੇ ਉਦੋਂ ਵੀ ਤਾਂ ਇਹਦੇ ਉੱਤੇ ਦੋਸ਼ ਇਹੀ ਲੱਗਦੇ ਸੀਗੇ। ਉਹ ਕਹਿੰਦੇ ਵੀ ਹੁਣ ਗੱਲਾਂ ਹੋਰ ਕਹਿੰਦੇ, ਪਹਿਲਾਂ ਗੱਲਾਂ ਹੋਰ ਸੀ।
ਬਾਕੀ ਜਿਹੜੀਆਂ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਆ ਰਹੀਆਂ ਨੇ, ਕੀ ਫਰਕ ਪੈਣ ਵਾਲਾ ਉਹਨਾਂ ਜ਼ਿਮਨੀ ਚੋਣਾਂ ਦੇ ਵਿੱਚ?
ਦੇਖੋ, ਜਲੰਧਰ ਦੀ ਚੋਣ ਤੋਂ ਬਾਅਦ, ਜਲੰਧਰ ਦੀ ਜ਼ਿਮਨੀ ਚੋਣ ਤੋਂ ਬਾਅਦ 3 ਤੋਂ ਲੈ ਕੇ 4 ਮਹੀਨਿਆਂ ਦੇ ਵਿੱਚ ਵਿੱਚ ਪੰਜਾਬ ਦੀਆਂ 4 ਹੋਰ ਸੀਟਾਂ ਦੇ ਉੱਤੇ ਵੋਟਾਂ ਪੈਣਗੀਆਂ, ਜਿਹੜੀਆਂ ਸੀਟਾਂ ਖਾਲੀ ਹੋਈਆਂ। ਉਹਨਾਂ ਸੀਟਾਂ ਦੇ ਵਿੱਚ ਇੱਕ ਸੀਟ ਬਰਨਾਲੇ ਵਾਲੀ ਆ ਮੀਤ ਹੇਰ ਵਾਲੀ, ਦੂਜੀ ਗਿੱਦੜਬਾਹੇ ਵਾਲੀ ਆ ਰਾਜਾ ਵੜਿੰਗ ਵਾਲੀ, ਤੀਜੀ ਚੱਬੇਵਾਲ ਸੀਟ ਆ ਜਿਹੜੀ ਕਿ ਰਾਜਕੁਮਾਰ ਚੱਬੇਵਾਲ ਵਾਲੀ ਆ, ਚੌਥੀ ਸੀਟ ਡੇਰਾ ਬਾਬਾ ਨਾਨਕ ਦੀ ਸੁਖਜਿੰਦਰ ਸਿੰਘ ਰੰਧਾਵਾ ਵਾਲੀ। ਇਹ ਚਾਰੇ ਜਾਣੇ ਜਿਹੜੇ ਉਹ ਵਿਧਾਇਕ ਤੋਂ ਐਮਪੀ ਬਣ ਕੇ ਸੀਟਾਂ ਖਾਲੀ ਹੋ ਗਈਆਂ। ਇਹਨਾਂ 4 ਸੀਟਾਂ ਦੇ ਉੱਤੇ ਹਾਲੇ ਚੋਣਾਂ ਦੀ ਕੋਈ ਤਰੀਕ ਦਾ ਐਲਾਨ ਨਹੀਂ ਹੋਇਆ, ਪਰ 3 ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਜ਼ਰੂਰ ਹੋ ਗਿਆ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਹੋਏ ਜਿਹੜੇ ਸਾਥੀ ਨੇ ਅਮ੍ਰਿਤਪਾਲ ਦੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਐਲਾਨ ਕੀਤਾ ਹੋਇਆ। ਉਹ ਕਹਿੰਦੇ ਵੀ ਅਮ੍ਰਿਤਪਾਲ ਤੋਂ ਬਾਅਦ ਸਾਡੇ ਪਰਿਵਾਰਕ ਮੈਂਬਰ ਵੀ ਇਹ ਜ਼ਿਮਨੀ ਚੋਣਾਂ ਲੜਨਗੇ, ਐਮਐਲਏ ਬਣਨਗੇ। ਉਹਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਨੇ ਗੱਲ ਕਹੀ ਹੈ ਕਿ ਗਿੱਦੜਬਾਹੇ ਤੋਂ ਚੋਣ ਲੜਨਗੇ। ਉਧਰ ਦਲਜੀਤ ਸਿੰਘ ਕਲਸੀ ਦੇ ਭਰਾ ਨੇ ਗੱਲ ਕਹੀ ਹੈ ਕਿ ਡੇਰਾ ਬਾਬਾ ਨਾਨਕ ਤੋਂ ਚੋਣ ਲੜਨਗੇ। ਤੇ ਕੁਲਵੰਤ ਸਿੰਘ ਰਾਊਕੇ ਜਿਹੜੇ ਅਮ੍ਰਿਤਪਾਲ ਦੇ ਸਾਥੀ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਜੀ ਕਿ ਉਹ ਬਰਨਾਲੇ ਤੋਂ ਚੋਣ ਲੜਨਗੇ। ਤੇ ਕੱਲੀ ਚੱਬੇਵਾਲ ਵਾਲੀ ਸੀਟ ਹੀ ਬਾਕੀ ਆ ਜਿੱਥੋਂ ਹਾਲੇ ਤੱਕ ਐਲਾਨ ਨਹੀਂ ਹੋਇਆ ਜੀ।
ਅੱਛਾ, ਬੀਬੀ ਸੁਰਜੀਤ ਕੌਰ ਹੋਰਾਂ ਨੇ 3 ਪਾਰਟੀਆਂ ਬਦਲ ਲਈਆਂ ਉੱਪਰੋਂ ਥਲੀ ਕੁਝ ਘੰਟਿਆਂ 'ਚ ਹੀ, ਕੀ ਉਹਨਾਂ ਦੀ ਕ੍ਰੈਡੀਬਿਲਟੀ ਨੂੰ ਫਰਕ ਨਹੀਂ ਪਿਆ ਕੋਈ?
ਦੇਖੋ ਸਿੰਘ ਸਾਹਿਬ, ਮੰਨੀਏ ਜਾਂ ਨਾ ਮੰਨੀਏ, ਮਹਿਸੂਸ ਕਰਕੇ ਜਾਂ ਨਾ ਕਰਕੇ, ਫਰਕ ਤਾਂ ਪੈਂਦਾ, ਕਿਉਂਕਿ ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਸਵੇਰ ਦਾ ਭੁੱਲਿਆ ਕਹਿੰਦੇ ਵੀ ਸ਼ਾਮ ਨੂੰ ਘਰ ਆ ਗਿਆ ਉਹਨੂੰ ਭੁੱਲਿਆ ਨਹੀਂ ਕਹਿੰਦੇ। ਕਹਿੰਦੇ ਬੀਬੀ ਸੁਰਜੀਤ ਕੌਰ ਦੀ ਇਹ ਗੱਲ ਬਣੀ ਆ, ਹੁਣ ਤਾਂ ਲੋਕ ਚੁਟਕਲਾ ਬਣਾਈ ਬੈਠੇ ਆ। ਤੜਕੇ ਨੂੰ ਕਿਤੇ ਹੋਰ ਤੇ 10 ਘੰਟਿਆਂ ਬਾਅਦ ਕਿਤੇ ਹੋਰ, ਤੇ ਇਹ ਗੱਲ ਉਹਨਾਂ ਦੇ ਪੱਖ ਦੇ ਵਿੱਚ ਨਹੀਂ ਜਾਂਦੀ, ਇਹ ਗੱਲ ਖਿਲਾਫ ਹੀ ਜਾਂਦੀ ਹੈ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਪੰਜਾਬ ਦੀ ਰਾਜਨੀਤੀ ਹੈ ਵੀ ਇੱਕ ਡਰਾਮਾ ਜਿਹਾ ਬਣੀ ਪਈ ਆ, ਕੋਈ ਕਿਸੇ ਬਾਰੇ ਕੁਝ ਕਹੀ ਜਾਂਦਾ, ਕੋਈ ਕਿਸੇ ਬਾਰੇ ਕੁਝ ਕਹੀ ਜਾਂਦਾ। ਤੇ ਬੀਬੀ ਸੁਰਜੀਤ ਕੌਰ ਦੇ ਸ਼ੁਭ ਚਿੰਤਕਾਂ ਨੇ ਅੱਜ ਹੋਰ ਹੀ ਗੱਲ ਕਹਿਤੀ, ਕਹਿੰਦੇ ਬੀਬੀ ਜੀ ਤਾਂ ਜਾਣ ਦੇ ਇੱਛੁਕ ਨਹੀਂ ਸੀਗੇ, ਉਹ ਤਾਂ ਵੈਸੇ ਭਗਵੰਤ ਮਾਨ ਸਾਹਿਬ ਨੂੰ ਮਿਲਣ ਦੇ ਲਈ ਗਏ ਸੀਗੇ, ਉਹਨਾਂ ਨੇ ਗਲ ਦੇ ਵਿੱਚ ਪਰਨਾ ਪਾਤਾ ਤੇ ਉਹ ਸ਼ਾਮਲ ਕਰ ਲਈ ਜੀ।
ਬਾਕੀ ਆਮ ਆਦਮੀ ਪਾਰਟੀ ਦੇ ਕਿਹੜੇ ਐਮਐਲਏ ਦੇ ਨਾਂ ਤੇ ਪੈਸੇ ਮੰਗੇ ਆ ਜੇਲ੍ਹ ਚੋਂ?
ਇਹ ਜੀ ਅਮਲੋਹ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਗੁਰਿੰਦਰ ਸਿੰਘ ਗੈਰੀ ਵੜਿੰਗ। ਕਿਸੇ ਬੰਦੇ ਨੇ ਫੋਨ ਕੀਤਾ, ਕਹਿੰਦੇ ਜੀ ਮੈਂ ਐਮਐਲਏ ਬੋਲਦਾ ਤੇ ਫਲਾਣੇ ਅਕਾਊਂਟ ਨੰਬਰ ਦੇ ਵਿੱਚ ਪੈਸੇ ਪਾ ਦਿਓ, ਹੁਸ਼ਿਆਰਪੁਰ ਦੀ ਜੇਲ੍ਹ ਦੇ ਵਿੱਚ ਬੰਦ ਹੈ ਇੱਕ ਕੈਦੀ, ਉਹਦੀ ਆਈਡੀ ਦੇ ਵਿੱਚ ਪੈਸੇ ਪਾ ਦਿਓ।
ਇਹ ਗੱਲ ਘੁੰਮਦੀ ਘੁੰਮਦੀ ਤੇ ਇਹ ਜਿਹੜੇ ਗੈਰੀ ਵੜਿੰਗ ਦੇ ਪੀਏ ਤੱਕ ਪਹੁੰਚ ਗਈ ਤੇ ਉਹ ਇਸ ਗੱਲ ਤੋਂ ਸਾਰਾ ਟੱਬਰ ਤੇ ਸਾਰੇ ਜਿਹੜੀ ਆ ਉਹ ਐਮਐਲਏ ਦੀ ਟੀਮ ਹੈਰਾਨ ਆ ਵੀ ਭਾਈ ਅਸੀਂ ਤਾਂ ਪੈਸੇ ਮੰਗੇ ਹੀ ਨਹੀਂ। ਜਿਹੜੇ ਠੱਗ ਸ਼ਾਤਰ ਬੰਦੇ ਆ ਉਹ ਐਮਐਲਏ ਦੇ ਨਾਂ ਦੀ ਵਰਤੋਂ ਕਰਕੇ ਤੇ ਕਿਵੇਂ ਪੈਸੇ ਮੰਗਦੇ, ਇਹ ਵੇਰਵਾ ਇਹਦਾ ਇਹ ਆ। ਹੁਣ ਪਤਾ ਲੱਗਾ ਵੀ ਐਮਐਲਏ ਦੇ ਪੀਏ ਦੇ ਵੱਲੋਂ ਸੰਬੰਧਿਤ ਬੰਦੇ ਦੇ ਉੱਤੇ ਜਿਹਨੇ ਕਿ ਇਹ ਸਾਰਾ ਕੁਝ ਕੀਤਾ, ਉਹਦਾ ਨਾਂ ਹੈਗਾ ਜੀ ਬਲਜਿੰਦਰਪਾਲ ਸਿੰਘ ਉਰਫ ਭਲਿੰਦਰ ਜਸਰਾਜ, ਉਹਦੇ ਉੱਤੇ ਪਰਚਾ ਦਰਜ ਕਰਵਾਇਆ ਗਿਆ ਜੀ।
ਤੇ ਬਾਕੀ ਜਿਹੜਾ ਸਰਨਾ ਨੇ ਬਾਗੀ ਧੜੇ ਬਾਰੇ ਕਈ ਕਮੈਂਟ ਕੀਤੇ ਆ, ਕੀ ਕਹਿੰਦੇ ਆ ਸਰਨਾ ਸਾਹਿਬ ਦਿੱਲੀ ਤੋਂ?
ਸਰਨਾ ਹੋਰਾਂ ਨੇ ਇਹ ਗੱਲ ਕਹੀ ਸਿੰਘ ਸਾਹਿਬ ਕਿ ਦੇਖੋ ਇਹ ਬੜੀ ਦੁੱਖ ਦੀ ਗੱਲ ਹੈ ਇਸ ਵੇਲੇ। ਉਹ ਕਹਿੰਦੇ ਜੀ ਕਿ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਸੀ, ਅੱਜ ਵੀ ਇਹ ਗੱਲ ਕਹਿਣਾ ਕਿ ਜਿਹੜੇ ਬਾਗੀ ਨੇ ਉਹ ਬਾਗੀ ਤਾਂ ਬੀਜੇਪੀ ਦੀ ਬੋਲੀ ਬੋਲਦੇ, ਬੀਜੇਪੀ ਦੇ ਨਾਲ ਤੁਰੇ ਹੋਏ ਆ। ਉਹ ਕਹਿੰਦੇ ਜੀ ਇਹ ਜਿਹੜੀ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਵੀ ਰਲੇ ਹੋਏ ਸੀ ਉਧਰ ਤੇ ਅੱਜ ਵੀ ਉਧਰਲੇ ਪਾਸੇ ਰਲੇ ਹੋਏ ਆ। ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾਗਾ, ਪਰ ਇਹ ਜਿਹੜੇ 5-7 ਬੰਦੇ ਆ ਇਹ ਸਮੁੱਚਾ ਅਕਾਲੀ ਦਲ ਨਹੀਂ ਆ। ਇਹ ਸੋਚੀ ਬੈਠੇ ਵੀ ਭਾਈ ਅਸੀਂ ਬਹੁਤ ਨੁਕਸਾਨ ਕਰ ਦਿਆਂਗੇ, ਪਰ ਇਦਾਂ ਹੋਣਾ ਨਹੀਂ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਅੱਜ ਇਸ ਵੇਲੇ ਤਾਂ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਜਲੰਧਰ ਦੇ ਵਿੱਚ ਹਵਾ ਚੱਲ ਰਹੀ ਆ। ਉੱਦਾਂ ਪੰਜਾਬ ਦੇ ਵਿੱਚ ਗੁੰਮਸੁੰਮ ਜਿਹਾ ਮੌਸਮ ਸੀਗਾ, ਗਰਮੀ ਬਹੁਤ ਸੀਗੀ ਜੀ। ਅੱਜ ਕਿਤੇ ਕਣੀਆਂ ਪੈਣ ਦੀ ਖਬਰ ਨਹੀਂ ਮਿਲੀ। ਮੌਸਮ ਵਿਭਾਗ ਕਹਿੰਦਾ ਵੀ ਆਉਂਦੇ 24 ਘੰਟੇ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈਣ ਦੀ ਆਸ ਹੈ ਜੀ।
ਟਹਿਣਾ ਜੀ, ਇੱਥੇ ਜਿਹੜਾ ਰਾਹੁਲ ਗਾਂਧੀ ਦੀ ਲੋਕ ਸਭਾ ਦੀ ਸਪੀਚ ਆ ਉਹਦਾ ਬੜਾ ਜ਼ਿਕਰ ਹੋ ਰਿਹਾ ਹੈ। ਕਹਿੰਦੇ ਬੜੀ ਧੂੰਆਂਧਾਰ ਉਹਨਾਂ ਨੇ ਸਪੀਚ ਦਿੱਤੀ ਆ ਔਰ ਈਵਨ ਪ੍ਰਾਈਮ ਮਿਨਿਸਟਰ ਨੇ ਤੇ ਗ੍ਰਹਿ ਮੰਤਰੀ ਨੇ ਵੀ ਉਹਦਾ ਨੋਟਿਸ ਲਿਆ। ਕਿ ਹੁਣ ਜਿਹੜਾ ਰਾਹੁਲ ਗਾਂਧੀ ਆ ਉਹਦਾ ਇੰਪ੍ਰੈਸ਼ਨ ਪਹਿਲਾਂ ਨਾਲੋਂ ਵੱਖਰਾ ਬਣ ਗਿਆ, ਜਿਹਨੂੰ ਪਹਿਲਾਂ ਪੱਪੂ ਕਹਿੰਦੇ ਸੀ ਉਹਨੂੰ?
ਬਿਲਕੁਲ ਜੀ ਸਿੰਘ ਸਾਹਿਬ, ਇਹ 100% ਗੱਲ ਸੱਚ ਆ ਵੀ ਰਾਹੁਲ ਗਾਂਧੀ ਦਾ ਪ੍ਰਭਾਵ ਬਹੁਤ ਬਦਲਿਆ। ਰਾਹੁਲ ਗਾਂਧੀ ਨੇ ਐਤਕੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਪਟਾਕੇ ਪਾਉ ਭਾਸ਼ਣ ਦਿੱਤੇ ਰੈਲੀਆਂ ਦੇ ਵਿੱਚ। ਉਹਨੂੰ ਅਸੀਂ 5-7 ਸਾਲ ਪਹਿਲਾਂ ਵਾਲਾ ਰਾਹੁਲ ਗਾਂਧੀ ਨਹੀਂ ਹੁਣ ਕਹਿ ਸਕਦੇ। ਇਹ ਮੇਰੇ ਕਹਿਣ ਦੇ ਉੱਤੇ ਕੋਈ ਯਕੀਨ ਕਰਨ ਦੀ ਲੋੜ ਨਹੀਂ, YouTube ਦੇ ਉੱਤੇ ਉਹਦੇ 5 ਸਾਲ ਪਹਿਲਾਂ ਦੇ ਭਾਸ਼ਣ ਦੇਖ ਲਓ ਤੇ ਆਹ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਪ੍ਰਚਾਰ ਦਾ ਤਰੀਕਾ ਦੇਖ ਲਓ, ਜ਼ਮੀਨ ਅਸਮਾਨ ਦਾ ਅੰਤਰ ਹੈ। ਤੇ ਹੁਣ ਜਦੋਂ ਉਹ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਵਿਦੇਸ਼ ਮੰਤਰੀ, ਸਾਰੇ ਮੰਤਰੀਆਂ ਤੇ ਸਮੁੱਚੇ ਬੀਜੇਪੀ ਦੀ ਇਕਾਈ ਦੇ ਐਨਡੀਏ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਲੋਕ ਸਭਾ 'ਚ ਬੋਲੇ ਆ, ਉਹ ਬਹੁਤ ਧੜੱਲੇ ਨਾਲ ਬੋਲਿਆ ਬੰਦਾ। ਉਹ ਬੰਦੇ ਦੇ ਪੱਪੂ ਸ਼ਬਦ ਲਾਹ ਕੇ ਪਰੇ ਮਾਰਿਆ। ਉਸ ਬੰਦੇ ਨੇ ਇਹ ਗੱਲ ਦੱਸੀ ਆ ਕਿ ਮੇਰੇ ਕੋਲ ਤਰਕ ਵੀ ਕਿਵੇਂ ਆ, ਤੇ ਉਹਦੇ ਤਰਕਾਂ ਦੇ ਮੂਹਰੇ ਟਿਕੇ ਨਹੀਂ। ਹਾਂ, ਵਿਰੋਧ ਕਰਨਾ, ਰੌਲਾ ਪਾਉਣਾ, ਮੇਜ਼ ਥਾਪੜੀ ਜਾਣਾ, ਖੜਕਾ ਕਰੀ ਜਾਣਾ, ਹੁਰਲ ਹਲ ਕਰਨਾ, ਉਹ ਗੱਲ ਵੱਖਰੀ ਆ। ਪਰ ਗੱਲ ਇਹ ਵੀ ਰਾਹੁਲ ਗਾਂਧੀ ਦਾ ਕੱਦ ਬਹੁਤ ਵਧਿਆ ਜੀ।
ਸਪੀਕਰ ਦੀ ਭੂਮਿਕਾ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਸਪੀਕਰ ਸਾਹਿਬ ਜਿਸ ਦਿਨ ਚੁਣੇ ਗਏ ਆ ਉਸ ਦਿਨ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਸੀ ਕਿ ਵਿਰੋਧੀ ਧਿਰ ਨੂੰ ਵੀ ਬਰਾਬਰ ਦੀ ਭੂਮਿਕਾ ਤੁਸੀਂ ਦਿਓ। ਐਤਕੀ ਸਪੀਕਰ ਸਾਹਿਬ ਦੇ ਉੱਤੇ ਵੀ ਰਾਹੁਲ ਗਾਂਧੀ ਦੇ ਸਵਾਲ ਖੜੇ ਕੀਤੇ ਆ। ਉਹ ਕਹਿੰਦੇ ਜੀ ਜਦੋਂ ਰਾਹੁਲ ਗਾਂਧੀ, ਮੈਂ ਯਾਨੀ ਕਿ ਤੁਹਾਨੂੰ ਹੱਥ ਮਿਲਾਇਆ ਸਪੀਕਰ ਸਾਹਿਬ, ਤੁਸੀਂ ਬਿਲਕੁਲ ਨਹੀਂ ਝੁਕੇ, ਸਿੱਧੇ ਖੜੇ ਰਹੇ। ਜਦੋਂ ਪ੍ਰਧਾਨ ਮੰਤਰੀ ਸਾਹਿਬ ਨਾਲ ਤੁਸੀਂ ਹੱਥ ਮਿਲਾਇਆ ਬਿਲਕੁਲ ਲਿਫ ਗਏ, ਝੁਕ ਗਏ, ਕਾਰਨ ਕੀ ਆ?
ਉਹ ਕਹਿੰਦੇ ਜੀ ਸਤਿਕਾਰ ਦੇ ਤੌਰ ਤੇ ਮੈਂ ਝੁਕਿਆ। ਉਹ ਕਹਿੰਦੇ ਜੀ ਦੇਖੋ, ਚੁਣੇ ਹੋਏ ਨੁਮਾਇੰਦੇ ਦੀ ਗੱਲ ਆ, ਚੁਣਿਆ ਹੋਇਆ ਨੁਮਾਇੰਦਾ ਮੈਂ ਵੀ ਆ, ਤੁਸੀਂ ਇਸ ਤਰੀਕੇ ਦੇ ਨਾਲ ਨਾ ਚੱਲੋ, ਤੁਸੀਂ ਬਿਲਕੁਲ ਸਿੱਧੇ ਰਹੋ, ਤੁਸੀਂ ਸਭ ਦੇ ਸਾਂਝੇ ਆ। ਸੋ ਉਹਨਾਂ ਨੇ ਸਪੀਕਰ ਨੂੰ ਇਹ ਗੱਲ ਕਹੀ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
इसका मजा कुछ और है।
Red FM.